Rang Fakiri De YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। Rang Fakiri De YouTube channel ਦੇ ਉੱਤੇ ਤੁਹਾਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜੇਕਰ ਕਿਸੇ ਪਰਿਵਾਰ ਦੇ ਵਿੱਚ ਉਹਨਾਂ ਦੇ ਪਿੱਤਰ ਪ੍ਰੇਤ ਯੋਨੀ ਦੇ ਵਿੱਚ ਚਲੇ ਜਾਂਦੇ ਹਨ ਤਾਂ ਉਹਨਾਂ ਨੂੰ ਕਿਵੇਂ ਮੁਕਤੀ ਦਿਵਾਈ ਜਾ ਸਕਦੀ ਹੈ, ਕਿਸ ਤਰ੍ਹਾਂ ਇੱਕ ਮਨੁੱਖ ਪ੍ਰੇਤ ਯੋਨੀ ਵਿੱਚ ਚਲਾ ਜਾਂਦਾ ਹੈ ਅਤੇ ਉਸ ਤੋਂ ਮੁਕਤੀ ਕਿਵੇਂ ਮਿਲਦੀ ਹੈ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ, ਕਿਉਂਕਿ ਹਰ ਇੱਕ ਗੱਲ ਬਰੀਕੀ ਦੇ ਨਾਲ ਦੱਸੀ ਜਾ ਰਹੀ ਹੈ। ਪ੍ਰੇਤ ਯੋਨੀ ਇੱਕ ਅਜਿਹੀ ਅਵਸਥਾ ਹੁੰਦੀ ਹੈ ਜਿੱਥੇ ਕੋਈ ਵੀ ਜਾਣਾ ਨਹੀਂ ਚਾਹੁੰਦਾ। ਜੋ ਭੋਗ ਮਨੁੱਖ ਇਸ ਸੰਸਾਰ ਵਿੱਚ ਕਰਦਾ ਹੈ, ਜਿਵੇਂ ਕਿ ਸਵਾਦ, ਸੰਬੰਧ, ਆਨੰਦ, ਵਪਾਰ, ਰੋਜ਼ਗਾਰ, ਉਹ ਸਾਰੇ ਹੀ ਪ੍ਰੇਤ ਯੋਨੀ ਵਿੱਚ ਉਸ ਨੂੰ ਨਹੀਂ ਮਿਲਦੇ। ਉਹ ਦਿਨ ਦੁੱਖਾਂ ਵਾਲੇ ਉਸ ਵਾਸਤੇ ਹੋ ਜਾਂਦੇ ਹਨ। ਪ੍ਰੇਤ ਯੋਨੀ ਵਿੱਚ ਗਿਆ ਮਨੁੱਖ ਕਰਮ ਨਹੀਂ ਕਰ ਸਕਦਾ, ਨਾ ਕੋਈ ਆਨੰਦ ਲੈ ਸਕਦਾ ਹੈ। ਉਹਨਾਂ ਦੀ ਆਤਮਾ 'ਚ ਇੱਕ ਕਾਲਾ ਧੱਬਾ ਬਣ ਜਾਂਦਾ ਹੈ ਜੋ ਲੋਕਾਂ ਨੂੰ ਨਹੀਂ ਦਿਸਦਾ ਜਾਂ ਕਈਆਂ ਨੂੰ ਉਹ ਦਿਸਦਾ ਹੈ। ਇਹ ਧੱਬਾ ਤਦ ਤੱਕ ਨਹੀਂ ਜਾਂਦਾ ਜਦ ਤੱਕ ਉਹ ਆਤਮਾ ਪ੍ਰੇਤ ਯੋਨੀ ਚੋਂ ਬਾਹਰ ਨਿਕਲ ਨਹੀਂ ਜਾਂਦੀ। ਜਦ ਉਹ ਨਿਕਲਦੀ ਹੈ ਤਾਂ ਉਹ ਸਫੇਦ ਚਮਕ ਵਾਲੀ ਹੋ ਜਾਂਦੀ ਹੈ, ਜੋ ਇੱਕ ਆਤਮਿਕ ਸੋਚ ਦੀ ਨਿਸ਼ਾਨੀ ਹੁੰਦੀ ਹੈ। ਅੱਜ ਕੱਲ੍ਹ ਕਈ ਭਗਤ ਜਿਨ੍ਹਾਂ ਵਿੱਚ ਦੇਵ ਕਿਰਪਾ ਹੋਵੇ, ਉਹ ਵੀ ਕਿਸੇ ਨੂੰ ਪ੍ਰੇਤ ਯੋਨੀ ਤੋਂ ਮੁਕਤ ਕਰ ਦਿੰਦੇ ਹਨ। ਇਹ ਮੁਕਤੀ ਕਰਮਕਾਂਡਾਂ, ਤਰਪਣ, ਸ਼ਰਾਧ, ਹਵਨ ਅਤੇ ਪਿੰਡਦਾਨ ਆਦਿ ਤਰੀਕਿਆਂ ਦੇ ਨਾਲ ਪ੍ਰੇਤਾਂ ਨੂੰ ਮਿਲਦੀ ਹੈ। ਤੁਸੀਂ ਕਦੇ ਸੁਣਿਆ ਹੋਵੇਗਾ ਕਿ ਇਸ ਦੇ ਘਰ ਦੇ ਵਿੱਚ ਪ੍ਰੇਤ ਆ ਗਿਆ ਹੈ ਜਾਂ ਕਿਸੇ ਨੂੰ ਪ੍ਰੇਤ ਆਤਮਾ ਨੇ ਘੇਰ ਲਿਆ ਹੈ, ਇਸ ਦੇ ਉੱਤੇ ਪ੍ਰੇਤ ਨੇ ਵਾਸ ਕਰ ਲਿਆ ਹੈ, ਇਸ ਨੂੰ ਪ੍ਰੇਤ ਨੇ ਆਪਣੇ ਵਸ ਵਿੱਚ ਕਰ ਲਿਆ ਹੈ। ਇਹ ਇਹਨਾਂ ਦੇ ਪਿਛਲੇ ਅਧੂਰੇ ਭੋਗਾਂ ਦੀ ਲਾਲਸਾ ਕਰਕੇ ਹੁੰਦਾ ਹੈ। ਕੋਈ ਵੀ ਪ੍ਰੇਤ ਜਦੋਂ ਕਿਸੇ ਦੇ ਉੱਤੇ ਆਪਦਾ ਅਸਰ ਦਿਖਾਉਂਦਾ ਹੈ ਤਾਂ ਉਸ ਦੀਆਂ ਕੁਝ ਇੱਛਾਵਾਂ ਇਸ ਦੁਨੀਆ ਦੇ ਉੱਤੇ ਰਹਿ ਜਾਂਦੀਆਂ ਨੇ ਅਤੇ ਉਹਨਾਂ ਨੂੰ ਭੋਗਣ ਵਾਸਤੇ ਉਹ ਦੂਜੇ ਦੇ ਸਰੀਰ ਨੂੰ ਆਪਣੇ ਵਸ ਵਿੱਚ ਕਰ ਲੈਂਦੇ ਹੈ ਜਾਂ ਉਸ ਦੇ ਵਿੱਚ ਆ ਜਾਂਦੇ ਹੈ, ਤਾਂ ਜੋ ਉਹ ਆਪਦੀਆਂ ਇੱਛਾਵਾਂ ਨੂੰ, ਆਪਦੀਆਂ ਲਾਲਸਾ ਨੂੰ ਤੇ ਆਪਦੇ ਕਰਮਾਂ ਨੂੰ ਵਾਪਸ ਭੋਗ ਸਕਣ। ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਕੋਈ ਵਿਅਕਤੀ ਪ੍ਰੇਤ ਯੋਨੀ ਵਿੱਚ ਜਾਂਦਾ ਹੈ ਤਾਂ ਉਹ ਖਾਣ ਪੀਣ ਨੂੰ ਤਰਸ ਜਾਂਦਾ ਹੈ, ਪਰ ਖਾ ਨਹੀਂ ਸਕਦਾ। ਉਹ ਭੁੱਖਾ ਪਿਆਸਾ ਰਹਿੰਦਾ ਹੈ, ਪਰ ਉਸ ਨੂੰ ਤਰਪਣ ਰਾਹੀਂ ਹੀ ਤਸੱਲੀ ਮਿਲਦੀ ਹੈ।
ਇਸ ਵਾਸਤੇ ਪ੍ਰੇਤਾਂ ਦਾ ਤਰਪਣ ਕੀਤਾ ਜਾਂਦਾ ਹੈ ਤਾਂ ਜੋ ਉਹਨਾਂ ਦੀ ਭੁੱਖ ਪਿਆਸ ਮਿਟ ਸਕੇ। ਤੁਸੀਂ ਵੀ ਆਪਦੇ ਪਿੱਤਰਾਂ ਨੂੰ, ਅਗਰ ਉਹ ਪ੍ਰੇਤ ਯੋਨੀ ਦੇ ਵਿੱਚ ਹੈ, ਤਾਂ ਸਧਾਰਨ ਤਰੀਕਿਆਂ ਦੇ ਨਾਲ ਉਹਨਾਂ ਨੂੰ ਵਾਪਸ ਲਿਆ ਸਕਦੇ ਹੋ, ਪਿੱਤਰਾਂ ਦੀ ਜੂਨੀ ਦੇ ਵਿੱਚ ਪਾ ਸਕਦੇ ਹੋ। ਤੁਸੀਂ ਕਰਨਾ ਕੀ ਹੈ? ਰੋਜ਼ ਸਵੇਰੇ ਇੱਕ ਲੋਟਾ ਪਾਣੀ ਦਾ ਲੈਣਾ ਹੈ, ਉਸ ਵਿੱਚ ਥੋੜਾ ਜਿਹਾ ਖੰਡ ਜਾਂ ਗੁੜ ਜਾਂ ਕੋਈ ਵੀ ਮਿੱਠੀ ਚੀਜ਼ ਪਾ ਦੇਣੀ ਹੈ। ਕੁਝ ਚਾਵਲ, ਕਾਲੀ ਉੜਦ ਅਤੇ ਕੁਝ ਫਲ ਉਹਦੇ ਵਿੱਚ ਪਾ ਦੇਣੇ ਹੈ। ਇਹ ਸੂਰਜ ਭਗਵਾਨ ਨੂੰ ਅਰਪਣ ਕਰਨਾ ਹੈ ਅਤੇ ਕਹਿਣਾ ਹੈ, ਜੇਕਰ ਮੇਰਾ ਕੋਈ ਪਿੱਤਰ ਪ੍ਰੇਤ ਯੋਨੀ ਵਿੱਚ ਹੈ ਤਾਂ ਹੇ ਸੂਰਜ ਭਗਵਾਨ, ਉਸ ਨੂੰ ਮੁਕਤੀ ਦਿਓ, ਉਸ ਨੂੰ ਪਿੱਤਰਾਂ ਦੀ ਯੋਨੀ ਦੇ ਵਿੱਚ ਵਾਪਸ ਲੈ ਕੇ ਆਓ। ਇਹ ਕੰਮ ਜਦੋਂ ਤੱਕ ਕਰਨਾ ਹੈ ਜਦ ਤੱਕ ਉਹ ਤੁਹਾਨੂੰ ਸੁਪਨੇ ਵਿੱਚ ਖੁਸ਼ ਨਹੀਂ ਦਿਸਦੇ। ਹੋਰ ਉਪਾਅ ਜਿਹੜੇ ਕਰਨੇ ਹੈ ਉਹ ਤੁਸੀਂ ਕੀ ਕਰਨੇ ਹੈ? ਗਣੇਸ਼ ਚਾਲੀਸਾ ਅਤੇ ਸੂਰਜ ਚਾਲੀਸਾ ਰੋਜ਼ ਪੜ੍ਹਨੀ ਹੈ। ਇਹ ਚਾਲੀਸਾਵਾਂ ਵੀ ਆਤਮਾ ਨੂੰ ਸ਼ਾਂਤੀ ਦਿੰਦੀਆਂ ਹਨ। ਇਹ ਆਤਮਾਵਾਂ ਮੁਕਤ ਹੋ ਕੇ ਤੁਹਾਨੂੰ ਆਸ਼ੀਸ਼ ਵੀ ਦਿੰਦੀਆਂ ਹਨ। ਜਦੋਂ ਤੁਹਾਡੇ ਪਿੱਤਰ ਪ੍ਰੇਤ ਯੋਨੀ ਵਿੱਚ ਹੁੰਦੇ ਹੈ ਤਾਂ ਤੁਹਾਨੂੰ ਬਹੁਤ ਦੁੱਖ ਦਿੰਦੇ ਨੇ। ਤੁਹਾਡੇ ਘਰ ਦੇ ਵਿੱਚ ਵਾਧਾ ਨਹੀਂ ਹੁੰਦਾ, ਸੰਤਾਨ ਨਹੀਂ ਹੁੰਦੀ, ਰੋਜ਼ਗਾਰ ਵਾਧਾ ਨਹੀਂ, ਘਾਟੇ ਪੈਂਦੇ ਰਹਿੰਦੇ ਨੇ। ਤੁਸੀਂ ਜਿੰਨਾ ਵੀ ਕਮਾਉਂਦੇ ਹੋ ਉਹ ਸਾਰਾ ਖਰਚ ਹੋ ਜਾਂਦਾ ਹੈ, ਤੁਹਾਨੂੰ ਪਤਾ ਨਹੀਂ ਲੱਗਦਾ ਪੈਸਾ ਆਇਆ ਕਿੱਥੋਂ ਤੇ ਗਿਆ ਕਿੱਥੇ। ਤੁਹਾਡਾ ਵੰਸ਼ ਅੱਗੇ ਨਹੀਂ ਵੱਧਦਾ, ਬਿਮਾਰੀਆਂ ਘਰ ਕਰ ਜਾਂਦੀਆਂ ਨੇ, ਬਿਮਾਰੀਆਂ ਤੇ ਪੈਸਾ ਲੱਗਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੀ ਦਿਮਾਗੀ ਹਾਲਤ ਸਹੀ ਨਹੀਂ ਰਹਿੰਦੀ। ਜਦੋਂ ਇਸ ਤਰੀਕੇ ਦੇ ਲੱਛਣ ਤੁਹਾਨੂੰ ਦਿਖਣ ਤਾਂ ਸਮਝੋ ਤੁਹਾਡੇ ਪਿੱਤਰ ਪ੍ਰੇਤ ਯੋਨੀ ਦੇ ਵਿੱਚ ਹੈ ਤੇ ਇਹਨਾਂ ਨੂੰ ਮੁਕਤ ਕਰਾਉਣਾ ਬਹੁਤ ਜ਼ਰੂਰੀ ਹੈ। ਜਦੋਂ ਤੁਹਾਡੇ ਪਿੱਤਰ ਪ੍ਰੇਤ ਯੋਨੀ ਤੋਂ ਮੁਕਤ ਹੋ ਜਾਂਦੇ ਹੈ ਤਾਂ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਂਦੀਆਂ ਨੇ, ਤੁਹਾਡੇ ਰੋਜ਼ਗਾਰ ਚੱਲਣ ਲੱਗ ਜਾਂਦੇ ਨੇ, ਬਿਮਾਰੀਆਂ ਘਰੋਂ ਨਿਕਲ ਜਾਂਦੀਆਂ ਨੇ। Rang Fakiri De ਨਾਲ ਤੁਸੀਂ ਜੁੜੇ ਹੋ, ਇਹ ਸਾਰੇ ਉਪਾਏ ਤੁਹਾਨੂੰ ਚੰਗੇ ਲੱਗਦੇ ਹੋਣ, ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੋਵੇ ਤਾਂ ਤੁਸੀਂ Rang Fakiri De YouTube channel ਨੂੰ ਸਬਸਕ੍ਰਾਈਬ ਕਰ ਲਵੋ, ਘੰਟੀ ਵਾਲਾ ਬਟਨ ਜ਼ਰੂਰ ਦੱਬ ਲੈਣਾ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਕਿਸੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਗੱਲਬਾਤ ਸਾਡੇ ਨਾਲ ਕਰਨੀ ਹੋਵੇ ਤਾਂ ਸਾਡਾ ਫੋਨ ਨੰਬਰ ਇਸ ਡਿਸਕ੍ਰਿਪਸ਼ਨ ਦੇ ਵਿੱਚ, ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਲਿਖਿਆ ਹੋਇਆ ਹੈ। ਤੁਸੀਂ ਸਿਰਫ WhatsApp ਕਰੋ, ਆਪਣੀ ਸਮੱਸਿਆ ਸਾਨੂੰ ਦੱਸੋ, ਅਸੀਂ ਜੋ ਵੀ ਉਪਾਏ ਢੁਕਵਾਂ ਹੋਵੇਗਾ ਤੁਹਾਨੂੰ ਜ਼ਰੂਰ ਦੱਸਾਂਗੇ। ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਹੈ।